Punjab ਦੇ ਵਿੱਚ ਕਾਨੂੰਨ ਵਿਵਸਥਾ ਨੂੰ ਸਥਾਈ ਰੱਖਣ ਦੇ ਲਈ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਚੱਲਦੇ ਅੱਜ patiala ਪੁਲਿਸ ਦੇ ਵੱਲੋਂ ਤੀਜਾ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਕਰਦਿਆਂ ਹੋਇਆਂ ਐਸਐਸਪੀ ਵਰੁਣ ਸ਼ਰਮਾ ਵੱਲੋਂ ਦੱਸਿਆ ਗਿਆ ਕਿ ਸ਼ਹਿਰ ਦੇ ਵਿੱਚ ਇਹ ਤੀਜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਜੋ ਕਿ ਅਬਲੋਵਾਲ ਤੋਂ ਲੈ ਕੇ ਸ਼ਹਿਰ ਦੇ ਅਨਾਰਦਾਨਾ ਚੌਂਕ ਤੱਕ ਕੱਢਿਆ ਜਾ ਰਿਹਾ ਹੈ। ਇਸ ਫਲੈਗ ਮਾਰਚ ਦਾ ਮੁੱਖ ਮਹੱਤਵ ਇਹ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਪੁਲਿਸ ਹਮੇਸ਼ਾ ਹੀ ਤੈਨਾਤ ਹੈ। ਦੂਜੇ ਪਾਸੇ ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ patiala ਸ਼ਹਿਰ ਦੇ ਬਾਰਡਰਾਂ ਉੱਤੇ ਵੀ ਦਿਨ ਰਾਤ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਸ਼ਰਾਰਤੀ ਅਨਸਰਾਂ ਉੱਤੇ ਨੱਥ ਪਾਈ ਜਾ ਸਕੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਆਦਰਸ਼ ਚੋਣ ਜਾਬਤਾ ਸਾਰੇ ਪੰਜਾਬ 'ਚ ਲੱਗੀ ਹੋਈ ਹੈ। patiala ਪੁਲਿਸ ਵੀ ਮਾਡਲ ਕੋਡ ਆਫ ਕੰਡਕਟ ਨੂੰ ਐਨਫੋਰਸ ਕਰਨ ਲਈ ਵੱਖ-ਵੱਖ ਉਪਰਾਲੇ ਕਰਦੀ ਰਹਿੰਦੀ ਹੈ। ਸਾਡੀ ਇੰਟਰਸਟੇਟ ਨਾਕਾਬੰਦੀ ਵੀ ਚੌਦਾਂ ਪੁਆਇੰਟ ਤੇ ਲਗਾਤਾਰ ਚੱਲ ਰਹੀ ਹੈ। ਅਸੀਂ ਮੋਬਾਈਲ ਨਾਕਾਬੰਦੀ ਕਰਕੇ ਬਾਕੀ ਲਿੰਕ ਰੋਡਾਂ ਜਿਹੜੀ ਹਰਿਆਣੇ ਸੂਬੇ ਨਾਲ ਜੁੜਦੀਆਂ ਨੇ, ਉਹਨਾਂ ਨੂੰ ਵੀ ਕਵਰ ਕਰਦੇ ਹਾਂ। ਉਸ ਤੋਂ ਇਲਾਵਾ ਵਲਨਰੇਬਲ ਲੋਕੇਸ਼ਨਾਂ ਜਿਹੜੀਆਂ ਨੇ, ਉੱਥੇ ਅਸੀਂ ਫਲੈਗ ਮਾਰਚ ਵੀ ਕਰਦੇ ਹਾਂ। ਉਸੇ ਲੜੀ 'ਚ ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ D G P law and order Punjab ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਇੱਥੇ ਪਟਿਆਲੇ ਜ਼ਿਲ੍ਹੇ 'ਚ ਤੀਜੀ ਵਾਰੀ ਵੱਡਾ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਮਿਲੇ ਤੇ ਸ਼ਰਾਰਤੀ ਅਨਸਰਾਂ ਨੂੰ ਭੈ ਦਾ ਮਾਹੌਲ ਮਿਲੇ। ਇਹਦੇ 'ਚ ਅਬਲੋਵਾਲ ਤੋਂ ਲੈ ਕੇ ਅਨਾਰਦਾਨਾ ਚੌਂਕ ਤੇ ਸਾਰਾ ਜਿਹੜਾ ਸ਼ਹਿਰੀ ਏਰੀਆ, ਉਹ ਕਵਰ ਕੀਤਾ ਜਾਊਗਾ। ਇਹਦੇ 'ਚ ਪੈਰਾਮਿਲਟਰੀ ਫੋਰਸ ਦੀ ਵੀ ਵਰਤੋਂ ਕੀਤੀ ਜਾਊਗੀ ਤੇ ਤਿੰਨੇ ਸਬ ਡਿਵੀਜ਼ਨਾਂ, D S P city one, D S P city two, D S P rural ਤੇ ਐਸਪੀ ਸਿਟੀ ਸਾਹਿਬ ਇਹਦੀ ਅਗਵਾਈ ਕਰਨਗੇ। ਤੇ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਸਾਰਿਆਂ ਨੂੰ ਕਿ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ patiala ਪੁਲਿਸ ਵਚਨਬੱਧ ਆ ਤੇ ਕਿਸੇ ਕੋਲੇ ਜੇ ਕੋਈ ਵੀ ਮਾੜੇ ਅਨਸਰਾਂ ਦੀ ਇਨਫੋਰਮੇਸ਼ਨ ਵੀ ਹੈਗੀ ਆ ਤੇ ਉਹ ਵੀ ਪੁਲਿਸ ਨਾਲ ਸਾਂਝੀ ਕੀਤੀ ਜਾਵੇ। ਹਾਂਜੀ, ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜੇ ਇੰਟਰ ਸਟੇਟ ਨਾਕੇ ਨੇ ਉਹ ਡੇ ਐਂਡ ਨਾਈਟ ਦੋਨੇ ਚਾਲੂ ਨੇ ਤੇ ਰਾਤ ਨੂੰ ਵੀ ਅਸੀਂ ਅਹ, ਜਿਹੜੇ ਭੀੜੀ ਏਰੀਆ ਨੇ ਉੱਥੇ ਪ੍ਰੋਪਰ ਨਾਈਟ ਪੈਟਰੋਲਿੰਗ ਵੀ ਕਰਦੇ ਆ ਤੇ ਨਵੀਆਂ pcr ਗੱਡੀਆਂ ਵੀ ਆਈਆਂ ਨੇ, ਉਹਨਾਂ ਦੀ ਵੀ ਵਰਤੋਂ ਕਰਦੇ।
ਪਤਾ ਜਿਹੜਾ ਸ਼ਰਾਰਤੀ ਅਨਸਰ ਆ ਜੀ, ਉਹਨਾਂ ਨੂੰ ਕੀ ਕੀਤਾ ਜਾਂਦਾ?
ਦੇਖੋ, ਸ਼ਰਾਰਤੀ ਅਨਸਰਾਂ ਲਈ ਅਸੀਂ ਪਹਿਲਾਂ ਵੀ ਕਾਫੀ ਵੱਡੀ ਕਾਰਵਾਈਆਂ ਕਰਦੇ ਰਹੇ ਹਾਂ, ਰੋਕੂ ਕਾਰਵਾਈਆਂ ਵੀ ਕੀਤੀਆਂ ਨੇ, ਐਨਡੀਪੀਐਸ ਦੇ, ਐਕਸਾਈਜ਼ ਦੇ ਕਾਫੀ ਮੁਕੱਦਮਾਤ ਵੀ ਦਰਜ ਕੀਤੇ ਹੈ। ਸ਼ਰਾਰਤੀ ਅਨਸਰਾਂ ਨੂੰ patiala ਪੁਲਿਸ ਵੱਲੋਂ ਇਹੀ ਸਖਤ ਸੁਨੇਹਾ ਆ ਕਿ patiala ਪੁਲਿਸ ਕਿਸੇ ਪ੍ਰਕਾਰ ਦੇ ਵੀ ਸ਼ਰਾਰਤੀ ਅਨਸਰ ਨੂੰ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। Thank you. ਹਾਂਜੀ, ਦੋ ਤਿੰਨ ਇਨਸੀਡੈਂਟਸ ਹੋ ਚੁੱਕੇ ਆ ਜੀ। ਉਹ ਇਲੈਕਸ਼ਨ ਪੋਰਟਲ ਤੇ ਅਸੀਂ ਰਿਪੋਰਟਿੰਗ ਵੀ ਕਰ ਦਿੰਦੇ ਆ। ਜਿੱਥੇ ਵੀ ਅਨਅਕਾਊਂਟਡ ਕੈਸ਼ ਮਿਲਦਾ, ਭਾਵੇਂ ਐਫਐਸਟੀ ਟੀਮ ਨੂੰ ਮਿਲੇ, ਇਨਕਮ ਟੈਕਸ ਦੀ ਟੀਮ ਨੂੰ ਮਿਲੇ, ਉਹ ਅਸੀਂ ਜਾਬਤੇ ਅਨੁਸਾਰ ਕਾਰਵਾਈ ਕਰਕੇ ਤੇ ਉਹਦੀ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟਿੰਗ ਵੀ ਕਰਦੇ ਹਾਂ। Thank you.